Happy birthday to you. Happy birthday to you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਗੋਪੀ ਆ, ਮੈਂ ਮਲੇਸ਼ੀਆ ਰਹਿਣਾ। ਜਿੱਦਾਂ ਤੁਹਾਨੂੰ ਪਤਾ, ਕੱਲ੍ਹ 14 ਜੁਲਾਈ ਨੂੰ ਭਰਾ ਤੁਹਾਡੇ ਦਾ ਜਨਮਦਿਨ ਸੀ। ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਵੀਰੇ ਵਿਸ਼ ਕੀਤਾ, ਵਧੀਆ ਵਧੀਆ ਕਮੈਂਟ ਕੀਤੇ। ਜਿੱਦਾਂ ਤੁਹਾਨੂੰ ਪਤਾ ਕਿ ਆਪਾਂ ਆਪਣੇ ਜਨਮਦਿਨ ਵਾਲੇ ਦਿਨ ਵੀ ਕੰਮ ਕਰਨ ਦੇ ਹਾਂ। ਸਾਡੇ ਮਾਲਕਾਂ ਤੇ ਹੋਰ ਜਿੰਨੇ ਵੀ ਕੰਮ ਕਰਦੇ, ਉਹਨਾਂ ਵੀਰੇ ਆਪਣੇ ਲਈ Surprise ਅਰੇਂਜ ਕੀਤਾ ਸੀ। ਤੇ ਬਾਕੀ ਪਹਿਲਾਂ ਤੁਸੀਂ ਸਾਰੀ ਵੀਡੀਓ ਦੇਖ ਲਓ, Surprise ਦੇ ਪਿੱਛੇ ਦੀ ਕਹਾਣੀ ਆਪਾਂ ਤੁਹਾਨੂੰ ਲਾਸਟ ਤੇ ਦੱਸਾਂਗੇ।
25, 25 years of birthday.
Make a wish first.
Gopi, you nak putih tak?
Gopi, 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 come on, come on. Go.
Okay, Goi, thank you, Goi.
कुछ बोलेगा?
Good night.
Okay, good night.
Good night, Gopi.
तू डर गया क्या? मैं डर गया तो।
मेरे को समझ आया, कैसे पता है? Birthday लिखा है ना, इसीलिए समझ आया।
Gopi, kau makan tak?
Yeah, boss.
Gopi, makan, Gopi.
Yeah. ਹਾਂਜੀ ਵੀਰੇ, ਕੇਕ ਆਪਾਂ ਕੱਟ ਛੱਡਿਆ, ਹੁਣ ਆਪਾਂ ਕਰਦੇ ਆਪਣਾ ਕੰਮ ਸ਼ੁਰੂ। Surprise ਦੀ ਇਹ ਕਹਾਣੀ ਆ ਕਿ ਸਾਡੀ ਕੰਪਨੀ ਚੋਂ ਕੁਝ ਕੁ ਦਿਨਾਂ ਤੋਂ ਨਾ ਮਤਲਬ ਕਿ ਬੰਦੇ ਕੰਮਾਂ ਤੋਂ ਕੱਢਣ ਡਏ ਆ। ਤੁਹਾਨੂੰ ਪਤਾ ਜੋ ਮਾਲਕ ਅਚਾਨਕ ਤੁਹਾਨੂੰ ਸੱਦ ਲੇ, ਥੋੜ੍ਹਾ ਡਰ ਜਿਹਾ ਤੇ ਹੁੰਦਾ ਕਿ ਪਤਾ ਨਹੀਂ ਕੀ ਗਲਤੀ ਕਰ ਛੱਡੀ ਮੈਂ। ਤੇ ਬਾਕੀ ਇੰਨਾ ਚਿਰ ਹੋ ਗਿਆ ਇੱਥੇ ਕੰਮ ਕਰਦੇ, ਜਿੱਦਾਂ ਜਨਮਦਿਨ ਭਰਾ ਤੁਹਾਡੇ ਦਾ ਮਨਾਇਆ, ਇਹਦੋਂ ਪਹਿਲਾਂ ਮੈਨੂੰ ਨਹੀਂ ਲੱਗਦਾ ਕਿਸੇ ਦਾ ਮਨਾਇਆ ਹੋਊਗਾ।
ਤੇ ਬਾਕੀ ਬਹੁਤ ਦਿਲ ਖੁਸ਼ ਹੋਇਆ ਯਾਰ। ਚਿੜੀਆ ਘਰ 'ਚ ਵੜਦਿਆਂ ਸਾਰ ਹੀ ਬਾਸੀਰ ਆਪਣਾ ਖੇਡਣ ਲੱਗ ਪਿਆ ਆਪਣੇ ਨਾਲ। ਮੈਨੂੰ ਲੱਗਦਾ ਵਿਚਾਰੇ ਨੂੰ ਭੁੱਖ ਲੱਗੀ। ਚਲੋ ਕੰਮ ਕੁੰਮ ਨਿਬੇੜ ਕੇ ਇਹਨੂੰ ਵੀ ਬਾਅਦ 'ਚ ਦੁੱਧ ਪਿਆਵਾਂਗੇ। ਤੇ ਹਾਂਜੀ, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।